ਦੇ ਦੋ ਤਿੰਨ ਮਹੀਨਿਆਂ ਤੋਂ ਪੰਜਾਬ ਸਰਕਾਰ ਵੱਲੋਂ ਯੋਧ ਨਸ਼ੀ ਅਰੋਧ ਜਿਹੜਾ ਚਲਾਇਆ ਗਿਆ ਉਹਦੇ ਸੇ ਲੜੀ ਦੇ ਵਿੱਚ ਹੈ ਜਿਹੜਾ ਅਸੀਂ ਸਾਡੇ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਦੇ ਥਾਣਾ ਕਿੱਲਿਆਂ ਵਾਲੀ ਦੀ ਹੱਦ ਹੈ ਜਿਹੜੀ ਉਹ ਦੂਜੀਆਂ ਸਟੇਟਾਂ ਰਾਜਸਥਾਨ ਤੇ ਹਰਿਆਣੇ ਨਾਲ ਲੱਗਦੀ ਹੈ ਜਿਹੜੀ 13 ਜਗ੍ਹਾ ਤੋਂ ਹਰਿਆਣੇ ਨਾਲ ਟੱਚ ਹੁੰਦੀ ਔਰ 6 ਜਗ੍ਹਾ ਤੋਂ ਰਾਜਸਥਾਨ ਦੇ ਨਾਲ ਲੱਗਦੀ ਹੈ ਔਰ ਇਸੇ ਜਿਹੜੇ ਹੈਗਾ ਨਾਕੇ ਦੇ ਉੱਪਰ ਜਿਹੜਾ ਸਾਡਾ ਹਾਈ ਟੈਕ ਨਾਕਾ ਕਿੱਲਿਆਂ ਵਾਲੀ ਹੈ ਇੰਟਰ ਸਟੇਟ ਨਾਕਾ ਇਹ ਜਿਹੜੀ ਜਿਹੜਾ ਐਜਸੀ ਨੇ ਨਾਕਾਬੰਦੀ ਕੀਤੀ ਹੈ ਸਵੇਰੇ 6 ਵਜੇ ਤੋਂ ਲੈ ਕੇ 11 ਵਜੇ ਤੱਕ ਇਹ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਦੇਸਾਂ ਨਿਰਦੇਸ਼ਾਂ ਤੇ ਸਾਡੇ ਜ਼ਿਲ੍ਹਾ ਸ੍ਰੀ ਮੁਕਸਰ ਸਾਹਿਬ ਦੇ ਐਸਐਸਪੀ ਸ੍ਰੀ ਖੇਲ ਚੌਧਰੀ ਜੀ ਦੀਆਂ ਯੋਗ ਅਧਿਤਾ ਤੇ ਸਵੇਰ ਤੋਂ 6 ਵਜੇ ਤੋਂ ਲੈ ਕੇ ਜਿਹੜਾ 11 ਵਜੇ ਤੱਕ ਹੈ ਇਹ ਸਾਡੀ ਜਿਹੜੀ ਹੈ ਇੰਟਰ ਸਟੇਟ ਨਾਕਾਬੰਦੀਆਂ ਉਹ 19 ਜਗ੍ਹਾ ਤੋਂ ਕੀਤੀ ਗਈ ਹੈ ਔਰ ਇਹ ਪੂਰੀ ਨਾਕਿਆ ਪੂਰੇ ਖੱਦ ਨੂੰ ਸੀਲ ਕਰਕੇ ਜਿਹੜੀ ਹੈਗੀ ਆ ਆਉਣ ਜਾਣ ਵਾਲੇ ਸੱਕੀ ਵਹੀਕਲ ਔਰ ਸੱਕੀ ਵਿਅਕਤੀਆਂ ਦੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਹੁਣ ਤੱਕ ਜਿਹੜੇ 30 ਤੋਂ 35 ਦੇ ਕਰੀਬ ਜਿਹੜੇ ਸੱਕੀ ਵਹੀਕਲ ਹੈ ਉਹ ਕਬਜ਼ੇ ਚ ਲਏ ਆ ਔਰ 22 ਵਿਅਕਤੀ ਹੈ ਜਿਹੜੇ ਰਾਉਂਡ ਅਪ ਕੀਤੇ ਆ ਪੁਚਕੇ ਤੇ ਲਈ ਤੇ ਰਿਕਵਰੀ ਦੇ ਵਿੱਚ ਥੋੜੀ ਬਹੁਤੀ ਹੈ ਜਿਹਦੇ ਬਾਰੇ ਅਸੀਂ ਬਾਅਦ ਦੇ ਵਿੱਚ ਦੱਸਾਂਗੇ ਔਰ ਇਹਨਾਂ ਨਾਕਿਆਂ ਤੋਂ ਸਾਨੂੰ ਪਹਿਲਾਂ ਵੀ ਜਿਹੜਾ ਆਪਰੇਸ਼ਨ ਸੀਲ ਹੈ 16 ਚੱਲ ਰਿਹਾ ਹੈ ਪਹਿਲਾਂ ਵੀ ਅਸੀਂ ਜਿਹੜੇ 15 ਨਾਕਾਬੰਦੀ ਇਹ ਕਰਕੇ ਚੈਕਿੰਗ ਕਰ ਚੁੱਕੇ ਆ ਇਹਦੇ ਵਿੱਚ ਸਾਨੂੰ ਜਿਹੜੀ ਰਾਜਸਥਾਨ ਔਰ ਹਰਿਆਣਾ ਦੀ ਫੋਰਸ ਹੈ ਉਹ ਵੀ ਸਾਨੂੰ ਕੋਆਪਰੇਟ ਕਰਦੀ ਹੈ ਦੂਜੇ ਸਟੇਟ ਵਾਲੀ ਇਹਦੇ ਵਿੱਚ ਅਸੀਂ ਦੋ ਡੀਐਸਪੀ ਇੱਕ ਐਸਐਚਓ ਦੋ ਇੰਸਪੈਕਟਰ ਤੋਂ ਇਲਾਵਾ ਦੋਨਾਂ ਰਾਜ ਜਨਾ ਰਾਜਾਂ ਦੇ ਪੁਲਿਸ ਦੇ ਕਰੀਬ 65 ਤੋਂ 165 70 ਮੁਲਾਜ਼ਮ ਜਿਹੜੇ ਕੋਈ ਨਾਕਾਬੰਦੀ ਦੇ ਵਿੱਚ ਜਿਹੜੇ ਹੈ ਕਰਕੇ ਜਿਹੜਾ ਕੰਮ ਕਰ ਰਹੇ ਆ ਔਰ ਇਹਦੇ ਵਿੱਚੋਂ ਪਹਿਲਾ ਨਾਕਾਬੰਦੀ ਦੌਰਾਨ ਸਾਨੂੰ ਵੈਪਨ ਕਵਰੀ ਵੀ ਹੋਈ ਹੈ ਔਰ ਹਫੀਮ ਦੀ ਰਿਕਵਰੀ ਵੀ ਹੋਈ ਹੈ ਪੋਪੀ ਹਸਕ ਡੋਡੇ ਔਰ ਇੰਟਰਨੈਸ਼ਨਲ ਸਮਗਲਿੰਗ ਦੀ ਰਿਕਵਰੀ ਜਿਹੜੀ ਇਥੋਂ ਕਾਫੀ ਜਿਆਦਾ ਹੋ ਜਾਂਦੀ ਹੈ ਇਸ ਕਰਕੇ ਅਲਰਟ ਹੋਣ ਦੇ ਬਾਵਜੂਦ ਇਹ ਨਾਕਾਬੰਦੀ ਜਿਹੜੀ ਰੂਟੀਨ ਦੀ ਵਾਈ ਚੱਲਦੀ ਰਹੇਗੀ